ਇਹ ਚ ਰੰਗ ਨੇ ਬਾਈ ਇਹ। ਮੈਂ ਲਾ ਲਿਆ ਹਿਸਾਬ ਤੇਰਾ ਵੀ ਤੈਨੂੰ ਪਤਾ ਨਹੀਂ, ਇਹ ਚ ਰੰਗ ਨੇ ਉਹਦੇ। ਰੰਗੋਲੀ ਬਣਦੀ ਹੈ, ਰੰਗੋਲੀ ਦੇਖੀ ਕਦੇ?
ਰੰਗੋਲੀ ਜਿਹੜੀ ਖੇਡਦੇ ਆ ਹੋਲੀ?
ਹੋ ਨਹੀਂ ਨਹੀਂ, ਬਾਹਰ ਮੂਹਰੇ ਜਿੱਥੇ ਮਾਤਾ ਦੀ ਪੂਜਾ ਕਰਦੇ ਨੇ, ਆਪਾਂ ਘਰੂੰਡੀਆਂ ਬਾਲਦੇ ਨੇ ਆਪਣੇ ਪਿੰਡਾਂ 'ਚ।
ਹਾਂ, ਉੱਥੇ ਤਾਂ ਸਾਡੇ ਗੋਹਾ ਲਾਉਂਦੇ ਨੇ।
ਉਹ ਪਹਿਲਾਂ ਸੁਣ ਲੈ ਨਾ, ਉਹਨੂੰ ਤੁਹਾਡੇ ਗੋਹਾ ਬਾਲਦੇ ਨੇ, ਸ਼ਹਿਰਾਂ 'ਚ ਰੰਗੋਲੀਆਂ ਬਣਾਈ ਜਾਂਦੇ ਨੇ ਗੇਟ ਤੇ, ਬੜਾ ਸੋਹਣਾ ਸੋਹਣਾ ਸਜਾਇਆ ਜਾਂਦਾ ਫਰਸ਼ਾਂ ਤੇ, ਇਹ ਉਹਦੇ ਲਈ ਆ ਇਹ।
ਅੱਛਾ ਉਹ ਆ,
ਇਹ ਧਰਦੇ, ਤੇਰੇ ਵਾਲਾ ਹਿਸਾਬ ਨਹੀਂ ਹੈਗਾ ਇਹ ਨਾ।
ਆਪਾਂ ਤਾਂ ਗੋਹੇ ਨਾਲ ਲਿਪ ਲੈਂਦੇ ਨੇ ਯਾਰ।
ਬਸ ਤੂੰ ਗੋਹਾ ਲਿਪ ਲਈ ਤਾਂ ਹੀ ਗਿਆ ਬਾਈ, ਕਾਹਨੂੰ ਪੈਸੇ ਖਰਾਬ ਕਰ ਰਿਹਾ। ਦੇਖ ਸਾਨੂੰ ਕੋਈ ਲਾਲਚ ਨਹੀਂ ਹੈ, ਵੇਚਣ ਨੂੰ ਮੈਂ ਸਾਰੇ ਪੀਸ ਵੇਚਦਾ ਤੈਨੂੰ।
ਚੱਲ ਤੂੰ ਐਂ ਕਰ ਫਿਰ, ਆਹ ਤੁਹਾਨੂੰ ਉਹ ਦੇ ਦੇ ਡੋਲੂ, ਡੋਲੂ ਦਿਖਾ ਦੇ, ਦੁੱਧ ਦੱਧ ਪਾ ਲਿਆ ਕਰਾਂਗੇ।
ਸ਼ੋਰਟ ਸ਼ੂਟ ਨਹੀਂ ਲੈਣੇ ਤੁਸੀਂ?
ਉਹ ਵੀ ਲਵਾਂਗੇ। ਐਂ ਆ ਵੀ ਜਿਹੜਾ ਉਹ ਤਾਂ ਤੇਰੇ ਢਿੱਡ ਵਰਗਾ ਯਾਰ।
ਤੇ ਫੇਰ ਤੂੰ ਡੋਲੂ ਆ, ਸਟਾਈਲ ਹੈ ਵੀਰੇ ਇਹ।
ਤੂੰ ਆਪਣੇ ਆਪਾਂ ਐਂ ਕਹਿ ਵੀ ਮੇਰੇ ਵਰਗਾ ਦੇਖ ਕੇ ਲਿਆਂਦਾ ਮੈਂ।
ਉਹ ਵੀਰੇ ਨਵਾਂ ਸਟਾਈਲ ਹੈ ਇਹ, ਮੇਰੇ ਵਰਗਾ ਕਹਿ ਲੈ ਯਾਰ ਤੂੰ, ਮੈਂ ਕਿਹੜਾ ਮੈਂ ਪੁਰਾਣਾ ਮਾਡਲ ਆ, ਮੈਂ ਵੀ ਅੱਜ ਦਾ ਹੀ ਆ। ਮੈਂ ਕੀ ਉਰੇ ਮੈਂ ਚਿੱਟੇ ਕਮਾਉਣ ਵੇਲੇ ਦਾ।
ਉਹ ਜੇ ਸਿੱਧੇ ਜਿਹੇ ਢਿੱਡ ਵਾਲਾ ਲਿਆਉਂਦਾ, ਤੂੰ ਕਿਉਂ ਢਿੱਡ ਕੱਢੇ ਵਾਲਾ ਲਿਆਇਆ?
ਉਹ ਯਾਰ ਵੀਰੇ ਇਹ ਤਾਂ ਮੇਰੇ ਕੋਲ ਤਾਂ ਇਹੀ ਹੈ,
ਕਿਵੇਂ ਲਾਏਗਾ?
ਇਹ ਤੂੰ ਰਹਿਣ ਦੇ, ਮੇਰੇ ਵਰਗਾ ਢਿੱਡ ਆ, ਤੈਨੂੰ ਪਸੰਦ ਨਹੀਂ, ਮੈਂ ਦੇਣਾ ਦੇਣਾ ਹੀ ਨਹੀਂ।
ਉਹ ਕਿਵੇਂ ਲਾਏਗਾ? ਲੈ ਦੇਣੀ ਨਹੀਂ ਉਹ ਤੂੰ ਰੱਖੇਗਾ ਤੂੰ ਨੇ ਦੇਣ ਵਾਸਤੇ ਨੇ।
650 ਦਾ, 650 ਦਾ। ਹੁਣ ਦੱਸ
650 ਰੁਪਏ ਦਾ ਆ ਜੱਗ, ਜੱਗ ਆ ਜੱਗ, ਜੱਗ ਕਿੰਨਾ?
ਲੈ ਲੇਗਾ? ਲੈ ਦੇ ਦਵਾਂ ਜੱਗ 400 ਦਾ।
ਇਹ 'ਚ ਠੰਡਾ ਪਾਣੀ ਪਾ ਕੇ ਦਊਂਗੇ?
ਨਹੀਂ ਕੁਛ ਵੀ ਨਹੀਂ ਪਾ ਕੇ ਦੇਣਾ।
ਉਹ ਬਰਫ਼ ਤਾਂ ਪਾ ਕੇ ਦਊਂਗੇ ਤਾਂ ਹੀ ਲਵਾਂਗੇ ਅਸੀਂ।
ਕਿਸ ਚੀਜ਼ ਲਈ? ਪਾਣੀ ਦੀ ਬੋਤਲ ਲੈ ਲਓ ਠੰਡੀ ਅੰਦਰ 20 ਰੁਪਈਆਂ ਦੀ, ਜ਼ਰੂਰੀ 400 ਰੁਪਏ ਲਾਣਾ?
ਉਹ ਘਰੇ ਪਾ ਕੇ ਵੀ ਪੀਵਾਂਗੇ ਨਾਲ।
ਘਰੇ ਜਾ ਕੇ ਤੁਸੀਂ ਕਹੋਗੇ ਕੱਲ ਨੂੰ ਮੈਂ ਆ ਕੇ ਮੈਂ ਗਲਾਸਾਂ 'ਚ ਪਾ ਪਾ ਕੇ ਦਾਂ ਤੁਹਾਨੂੰ, ਮੈਨੂੰ ਮੁੱਲ ਖਰੀਦ ਲਿਆ।
ਆ ਤਾਂ ਵੈਰੀ ਗੁੱਡ ਆ, ਫਿਰ ਵਧੀਆ ਗੱਲ ਹੋ ਜੂਗੀ ਜੇ ਤੂੰ ਜੱਗ ਲੈ ਕੇ ਗਿਆ।
ਤੂੰ ਤਾਂ ਉਹ ਗੱਲ ਕਰਤੀ ਵੀ ਜਿਹੜੇ ਭਾਈ ਨੇ ਲਾਵਾਂ ਕਰਾਈਆਂ ਉਹਨੂੰ ਨਾਲੇ ਲੈ ਗਏ, ਉਹਨੂੰ ਨਾਲ ਰੱਖੀਦਾ ਹੁੰਦਾ ਭਲਾ ਮੈਂ?
ਉਹ ਨਾਲ ਨਹੀਂ ਰੱਖੀਦਾ ਹੁੰਦਾ, ਮੈਂ ਤਾਂ ਕਹਿ ਰਿਹਾ ਏ ਵੀ ਚੰਗੀ ਗੱਲ ਆ, ਸ਼ਗਨ ਆ ਵਧੀਆ।
ਉਹ ਨਹੀਂ ਭਾਈ ਸਾਹਿਬ, ਸ਼ਗਨ ਜੀ ਸੱਦ ਕੇ ਸਾਰੇ ਲੈ ਜਾਓ, ਪਰ ਮੈਂ ਥੋੜੀ ਤੁਹਾਨੂੰ ਉੱਥੇ ਹੁਣ ਪਾਣੀ ਪਾ ਪਾ ਦਾਂਗੇ।
ਨਾਲੇ ਤੈਨੂੰ ਫਿਰ ਉਹ ਦੀਵਾਲੀ ਨੂੰ ਨਾਲੇ ਫਿਰ ਤੈਨੂੰ ਫਨ ਸ਼ਨ ਕਰਾਂਗੇ ਆਪਾਂ, ਉਹ ਕਰਾਂਗੇ।
ਉਹ ਨਹੀਂ ਨਹੀਂ, ਫਨ ਸ਼ਾਨ ਅਸੀਂ ਆਪਣਾ ਬਹੁਤ ਕਰਦਾ, ਰੱਬ ਦੀ ਕਿਰਪਾ ਸੁੱਖ ਨਾਲ।
ਉਹ ਇਹ ਚ ਪਾਣੀ ਪਾ ਕੇ ਪੀਵਾਂਗੇ ਨਾ ਆਪਾਂ ਨਾਲ।
ਨਹੀਂ ਨਹੀਂ, ਇਹ ਪਾਣੀ ਪੀਓ ਤੁਸੀਂ, ਜੋ ਮੇਰੇ ਪਾਸ ਆਇਆ ਜੋ ਮਰਜ਼ੀ ਪਾ ਯਾਰ।
ਆਹ ਲੱਡੂ ਛਾਪੇ ਮੈਨੇ, ਲੱਡੂ ਵੀ ਨੇ ਵਿੱਚ ਦਊਂਗੇ ਆਹ ਡੱਬੇ ਤੇ ਲੱਡੂ ਛਾਪੇ ਵੀ ਨੇ।
ਹਾਂ ਫੋਟੋ ਨਾਲ ਹੀ ਦਾਂਗੇ ਇਹ ਲੱਡੂਆਂ ਦੀ, ਇਹ ਫੋਟੋ ਹੀ ਨੇ ਵੀਰੇ ਇਹ।
ਇਹ ਫੋਟੋ ਨਹੀਂ ਲੱਡੂ, ਫਿਰ ਉੱਪਰ ਤੁਸੀਂ ਲਾਲਚ ਦੇਈ ਜਾਂਦੇ ਹੋ ਯਾਰ ਤਾਂ ਲੱਡੂਆਂ ਦਾ।
ਨਹੀਂ ਨਹੀਂ, ਇਹ ਲੱਡੂਆਂ ਦਾ ਲਾਲਚ ਨਹੀਂ ਹੈ ਇਹ, ਇਹਦਾ ਮਤਲਬ ਇਹ ਹੈ ਵੀ ਤੁਸੀਂ ਇਹ 'ਚ ਲੱਡੂ ਪਾ ਸਕਦੇ ਹੋ, ਜ਼ਰੂਰੀ ਨਹੀਂ ਵੀ ਸਾਗ ਦੇ ਭਰ ਭਰ ਕੇ ਧਰਨੇ ਨੇ ਇਹ।
ਨਾ ਫਿਰ ਵੀਰੇ ਲੱਡੂ ਪਾ ਕੇ ਦੇ।
ਤੁਹਾਡੇ ਮੇਰੇ ਘਰਾਂ ਦੇ ਵਿੱਚ ਇਹ ਸਾਗ ਦੀ ਭਰ ਭਰ ਧਰਦੇ ਹੋ।
ਇਹ ਖਾਲੀ ਆ ਯਾਰ ਡੱਬਾ।
ਉਹ ਵੀਰੇ ਆ ਬਾਹਰ ਕੱਢ ਕੇ ਰੱਖਿਆ ਨਾ ਪੀਸੇ ਦੇ ਉੱਤੇ, ਆ ਦੇਖ ਆ ਪਿਆ ਪੀਸੇ ਦੇ ਉੱਤੇ।
ਅੱਛਾ ਲੱਡੂ ਬੜੇ ਦਿਖਾਏ ਵੀ ਨੇ, ਪੀਸ ਛੋਟਾ ਏ, ਇਹ ਚ ਲੱਡੂ ਕਿੱਥੇ ਆ ਜਾਣਗੇ ਯਾਰ?
ਉਹ ਯਾਰ ਗਿਫਟ ਪੈਕ ਦੀ ਗੱਲ ਕਰੋ, ਇਹ ਵੀਰੇ ਇਹ ਗਿਫਟ ਪੈਕ ਹੈਗਾ ਆਪਣਾ 160।
ਮੈਂ ਇਹਨੂੰ ਬੰਦ ਕਾਹਤੋਂ ਕਰਿਆ? ਇਹ ਸਾਹ ਘੁੱਟਣਾ ਏ।
ਇਹ ਮੇਰੀ ਗੱਲ ਸੁਣੋ, ਇਹ ਦਿੰਦੇ ਸੋਹਣੇ ਲੱਗਦੇ ਨੇ, ਇਹ ਐ ਜਵਾਕਾਂ ਵਾਲੇ, ਜਿਵੇਂ ਜਵਾਕ ਨੇ, ਤੂੰ ਦੱਸਦਾ ਵੀ ਛੋਟੇ ਜਵਾਕ ਨੇ ਘਰੇ, ਇਹ ਉਹਨਾਂ ਲਈ ਚੀਜ਼ ਆ। ਦੇਖ ਆ ਦੇਖ ਮੇਰੀ ਗੱਲ, ਲੋਹਰੀ ਜੀਰਾ ਫਰੂਟੀ ਹੈਗੀ ਐ, ਐਪੀ ਹੈਗੀ ਐ, ਟੋਕਰੀ ਦੇ ਕਿੱਡੀ ਸੋਹਣੀ ਐ ਹਨਾ।
ਉਹ ਮੇਰੇ ਕੋਲ ਦੂਏ ਜਵਾਕ ਨੇ, ਬਿੱਲੀਆਂ ਨੂੰ ਕਹਿਣਾ, ਮੇਰੇ ਕੋਲ ਦੋ ਬਿੱਲੀਆਂ ਨੇ ਛੋਟੀਆਂ ਛੋਟੀਆਂ,
ਨਹੀਂ ਨਹੀਂ, ਜਵਾਕ ਤਾਂ ਤੇਰੇ ਲਈ ਵੀ ਹੈਗੇ ਨੇ, ਬਿੱਲੀਆਂ ਲਈ ਫੁੱਲਝੜੀਆਂ ਕੌਣ ਲੈਂਦਾ ਹੁੰਦਾ ਭਲਾ ਵੀ।
ਉਹ ਵਿਚਾਰੀਆਂ ਹੱਥ 'ਚ ਫੜਨਗੀਆਂ ਚਲਾਉਣਗੀਆਂ।
ਯਾਰ ਮੇਰੀ ਗੱਲ ਸੁਣ, ਚੱਲ ਆ ਇਹ ਟੋਕਰੀ ਦੇ ਵਿੱਚ ਇਹਨਾਂ ਨੂੰ ਭੋਰ ਭੋਰ ਦੇ ਦੀ, ਇਹ 'ਚ ਖਾ ਲੈਣਗੀਆਂ ਬਿੱਲੀਆਂ।
ਉਹ ਭੋਗਾ ਟੱਪ ਪਿਆ ਏ, ਟੁੱਟਿਆ ਆ।
160 ਰੁਪਏ ਆ ਵੀਰੇ ਇਹ।
ਨਹੀਂ ਨਹੀਂ, ਇਹਨੂੰ ਰੱਖ ਦੇ ਉੱਧਰੇ।
ਇਹਨੂੰ ਉੱਧਰ ਰੱਖ।
ਇਦੂ ਘੱਟ ਨਹੀਂ ਮਿਲਣਾ ਹੈਗਾ ਕਿਤੇ ਵੀ ਬਾਜ਼ਾਰ।
ਨਹੀਂ ਨਹੀਂ ਨਹੀਂ, ਉਹ ਮਾਲਾ ਮੂਲਾ ਜਿਹੀਆਂ ਹੈਗੀਆਂ ਨੇ ਪਾਉਣੇ ਵਾਲੀਆਂ।
ਮਾਲਾ ਕਿਤੇ ਪਾਉਣੀ ਆ ਤੂੰ?
ਉਹ
ਤੇਰੇ ਕੋਲ ਮਾਲਾ ਪਾਉਣ ਵਾਲੀ ਹੈਗੀ ਜਿਹਦੇ ਮਾਲਾ ਪਾਉਣੀ ਹੈ?
ਓਹੋ, ਫੋਟੋ ਤੇ ਕਹਿੰਦਾ, ਫੋਟੋ ਤੇ, ਫੋਟੋ ਤੇ, ਫੋਟੋ ਤੇ।
ਉਹ ਦੂਜੀ ਮਾਲਾ ਹੁੰਦੀ ਆ, ਉਹ ਜੈ ਮਾਲਾ ਹੁੰਦੀ ਆ। ਫੋਟੋ ਤੇ ਤਾਂ ਅਗਲੀ ਆਪੇ ਪਵਾ ਦੂਗੀ, ਤੂੰ ਲਾਵਾਂ ਤਾਂ ਲੈ ਕੇ ਨਾ।
ਉਹ ਦੂਈ ਕਹਿੰਦਾ ਜਿਹੜੀ ਮਾਤਾ ਦੀ ਪੂਜਾ ਕਰਦੇ ਆ, ਮਾਲਾ ਪਾਉਂਦੇ ਹੁੰਦੇ ਆ।
ਅੱਛਾ ਅੱਛਾ, ਆ ਮਾਲਾ ਦੀ ਰਾਜੇ ਇੱਕ ਪੀਸ ਮਾਲਾ ਵਾਧੂ, ਕਿੱਡੀਆਂ ਸੋਹਣੀਆਂ ਨੇ। ਜੇ ਜਿਹੀਆਂ ਅੱਗੇ ਰਾਜੇ ਮਹਾਰਾਜਿਆਂ ਦੀ ਹੁੰਦੀ ਜੀ ਫੀਲਿੰਗ ਉਹੀ ਜੀ ਜਾਂਦੀ ਪੂਰੀ ਬਿਲਕੁਲ।
ਤਾਂ ਵਿਆਹ 'ਚ ਵੀ ਕੰਮ ਆ ਜਾਣਗੀਆਂ।
ਮੇਰੇ ਭਾ ਦਾ ਤੂੰ ਯਾਰ ਸਾਰੀ ਉਮਰ ਗਲੇ ਚੋਂ ਹੀ ਨਾ ਲਾਹੀਂ, ਮੈਂ ਕੀ ਲੈਣਾ ਉਹਦਾ।
ਨਾ ਤੈਂ ਵੀ ਪਾਈਆਂ ਤੀ?
ਮੇਰੇ ਭਾ ਦਾ ਚਾਹੇ ਆਪਦੀ ਫੋਟੋ ਕਰਾ ਕੇ ਵੱਡੀ ਕਰਾ ਕੇ ਊਂ ਟੰਗ ਲਈ ਸ਼ੌਂਕ ਨੂੰ, ਇਹ ਸਾਰੀ ਉਮਰ ਪਾਈ ਰੱਖੀ।
ਨਾ ਤੈਂ ਆਪ ਵੀ ਪਾਈਆਂ ਤੀ? ਨਾ ਤੈਂ ਆਪ ਵੀ ਪਾਈਆਂ ਤੀ?
ਨਹੀਂ, ਮੈਂ ਨਹੀਂ ਪਾਈਆਂ, ਉਦੋਂ ਹੈ ਨਹੀਂ ਸੀ ਉਦੋਂ ਮੈਂ।
ਪਰ ਤਾਂ ਹੀ ਤਾਂ ਲਿਆਂਦੀਆਂ ਹੋਣੀਆਂ ਤੈਂ।
ਇਹ ਤਾਂ ਅੱਜ ਆਈਆਂ ਨੇ ਨਾ, ਇਹ ਤਾਂ ਅੱਜ ਆਈ।
ਲੈ ਤਾਂ ਹੀ ਲਿਆਂਦੀਆਂ ਨੇ।
ਤੂੰ ਚੀਜ਼ ਦੇਖ
ਕਹਿੰਦਾ ਮੋਤੀ ਮੋਤੀ ਕਿੱਥੋਂ ਲਿਆਂਦੇ ਨੇ ਯਾਰ ਇਹਦੇ?
ਯਾਰ, ਤੁਹਾਨੂੰ ਮੈਂ ਦੱਸਦਾ ਵੀਰੇ, ਮੇਰੀ ਗੱਲ ਸੁਣ।
ਥੋੜੀ ਜਿਹੀ ਗੱਲ ਮੋੜ ਤਾਂ ਲੈ ਤੇ
ਇਹ ਆਪਣੇ ਭੈਣ ਹੋਰੀ ਨੇ, ਉਹ ਚਾਰ ਪੰਜ ਕੁੜੀਆਂ ਨੇ ਘਰੇ ਇਕੱਠੀਆਂ ਹੋ ਕੇ ਰਲ ਮਿਲ ਕੇ ਉਹਨਾਂ ਦਾ ਆਪਣਾ ਪਰਸਨਲ ਬਣਾਉਂਦੀਆਂ।
ਤਿਆਰ ਕਰ। ਚੱਲ ਐ ਕਰੀ ਇੱਕ, ਅੱਛਾ ਐ ਕਰੀ, ਇੱਕ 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 ਆਪਾਂ ਨੂੰ ਆਹ ਕਰ ਦੇ ਜੋ
ਇਹ ਬਾਜ਼ਾਰ 'ਚ ਨਹੀਂ ਮਿਲਣੀ ਇਹ ਚੀਜ਼ ਤੁਹਾਨੂੰ। ਰਾਜਾ ਫੜੀ ਇੱਕ ਪੀਸ ਇਹਦਾ ਕੱਢ ਦਿਓ ਮੁੜ ਕੇ।
ਸੋਹਣੀ ਲੱਗਦੀ ਆ ਹਨਾ, ਜਿਵੇਂ ਆਪਾਂ ਲਾਵਾਂਗੇ ਇੱਕ ਨਾ। ਉਹ ਲਾ ਕੇ ਦੇਖਿਆ ਮੈਂ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਇੱਕ ਮਿੰਟ, ਇੱਧਰ ਤਾਂ ਮੈਂ ਇੱਕ ਮਿੰਟ ਮੈਂ ਦੇਖਾਂ।
ਉਹ ਯਾਰ ਦੁਕਾਨਦਾਰ ਦੇ ਲਾਈ ਦੀ ਆ, ਗਾਹਕ ਦੇ ਥੋੜੀ ਲਾਈ ਦੀ ਆ।
ਉਹ ਇੱਕ ਮਿੰਟ, ਇੱਕ ਮਿੰਟ। ਨਾ ਯਾਰ, ਤੇਰੇ ਨਹੀਂ ਜੱਚਣੀ, ਤੂੰ ਰਹਿਣ ਦੇ।
ਉਹ ਯਾਰ ਰੱਖੀਗਾ ਤੂੰ ਆ ਫਿਰ।
ਵੀਰੇ, ਦਰਵਾਜ਼ਿਆਂ ਤੇ ਲਾਉਣ ਵਾਲੀ ਆ ਇਹ।
ਦਰਵਾਜ਼ਿਆਂ ਤੇ ਲਾਉਣੇ ਵਾਲੀ ਆ।
ਤੈਨੂੰ ਤਾਂ ਉਹ ਕਹਾਵਤ ਤੇ ਕਰਤੀ ਕਹਿੰਦੇ।
ਦਰਵਾਜ਼ਿਆਂ ਝਿੜਕਣੀਆਂ ਲੱਗਦੀਆਂ ਨੇ, ਆਹ ਥੋੜੀ ਲੱਗਦੀਆਂ ਨੇ।
ਮੈਨੂੰ ਤੇਰੀ ਉਹ ਕਹਾਵਤ ਚੇਤੇ ਆ ਗਈ, ਕਹਿੰਦੇ ਜੱਟ ਕੀ ਜਾਣੇ ਕੋਫਤੇ ਪੱਦ ਭੇੜੇ ਖੈ। ਇਹ ਤੁਹਾਨੂੰ ਕੀ ਪਤਾ ਇਹ ਚੀਜ਼ਾਂ ਦਾ? ਇਹ ਵਿਹੜੇ ਦਰਵਾਜ਼ੇ ਤੇ ਨਿੰਮ ਟੰਗਣ ਵਾਲੇ ਹੋ ਤੁਸੀਂ, ਨਿੰਮ ਵੀ ਨਹੀਂ ਮਿਲਦਾ ਹੁਣ, ਤੁਸੀਂ ਡੇਕਾਂ ਟੰਗੀ ਜਾਂਦੇ ਹੋ।
ਓਏ ਸਾਨੂੰ ਸਾਰਾ ਪਤਾ ਏ। ਉਹ ਨਿੰਮ ਤਾਂ ਨਹੀਂ ਵਧੀਆ ਚੀਜ਼ ਆ ਜਿੰਨੀ ਕਹਿ ਦੇ।
ਉਹ ਵੀਰੇ ਮੇਰੀ ਗੱਲ ਸੁਣ, ਤੂੰ ਨਿੰਮ ਟੰਗ ਲਈ, ਇਹਨੂੰ ਤੋਰਨ ਕਹਿੰਦੇ ਨੇ। ਇਹ ਘਰਾਂ ਦੇ ਬਾਹਰ ਲక్ష్ਮੀ ਮਾਤਾ ਦੇ ਸਵਾਗਤ ਲਈ ਟੰਗੀ ਜਾਂਦੀ ਹੈ, ਠੀਕ ਹੈ ਨਾ?
ਓਕੇ,
ਤੇ ਇਹ ਵਧੀਆ ਚੀਜ਼ ਹੈ ਇਹ ਆ, ਮੈਂ ਰੱਖਦੀ ਸਾਈਡ ਤੇ।
ਉਹ ਵੀ ਕਰਦੇ, ਕਿਉਂ ਤੂੰ ਇਕੱਠੀ ਕਰੀ ਜਾਂਦਾ ਯਾਰ? ਇਹਨੂੰ ਵੀ ਅਸੀਂ ਲਾਵਾਂਗੇ, ਸਾਡੇ ਵਧੀਆ ਲੱਗੂ ਘਰ। ਉਹ ਵੀ ਕਰਦੇ ਇੱਕ ਪੀਸ।
700 ਰੁਪਏ ਦਾ ਪੀਸ ਹੈ ਬਾਈ।
700 ਦਾ ਰੁਪਈਏ, 200 ਰੁਪਈਆ ਲੈ ਲਈ ਉਹਦਾ।
ਨਹੀਂ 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 ਨਹੀਂ, 200 ਵਾਲੀ ਗੱਲ ਨਹੀਂ, 700।
ਨਾ 200 ਲੈ ਲਈ, ਇੱਕ ਕਰ ਦੇ।
700 ਦਾ ਹੈ।
ਆਹ ਕਿਵੇਂ ਲਾਇਆ ਗਲਾਸ?
ਗਲਾਸ।
ਇਹ ਚ ਪਾਣੀ ਪੂਣੀ ਪੈ ਜੂ?
ਇਹ ਚ ਮੇਰੇ ਭਾ ਦਾ ਚਾਹੇ ਲੱਸੀ ਪਾ, ਚਾਹੇ ਠੰਡਾ ਪਾ, ਤੱਤਾ ਪਾ, ਜੋ ਮੇਰੇ ਭਾ ਦਾ ਚਾਹੇ।
ਹਾਂ, ਠੰਡਾ ਪਾ।
ਹੁਣ ਮੈਂ ਸਮਝ ਗਿਆ, ਦੇਖ ਅੱਖਾਂ ਖੁੱਲ ਗਈਆਂ ਨਾ।
ਆਏ ਆਏ ਆਏ,
ਹਾਂ, ਜੋ ਮਰਜ਼ੀ ਪਾ ਇਹ ਚ।
ਲੀਕ ਤਾਂ ਨਹੀਂ ਹੋਊ?
ਉਹ ਗਾਣਾ ਸੁਣਿਆ ਵੀ ਕੰਗਣੀ ਵਾਲਾ ਗਲਾਸ ਕਿਹਨੂੰ, ਕੰਗਣੀ ਵਾਲਾ ਇਹਨਾਂ ਨੂੰ ਹੋ ਜਾਂਦੇ ਨੇ।
ਲੀਕ ਤਾਂ ਨਹੀਂ ਹੋਊਗਾ? ਨਾ ਲੀਕ ਤਾਂ ਨਹੀਂ ਹੁੰਦਾ?
ਲੀਕ ਯਾਰ, ਕਮਾਲ ਦੀ ਗੱਲ ਆ, ਅਸੀਂ ਟੁੱਟੇ ਭਾਂਡੇ ਵੇਚ ਰਹੇ ਹਾਂ।
ਉਹ ਟੁੱਟੇ ਵੀ ਨਹੀਂ ਕਈ ਬਈ।
ਵੀਰੇ ਨਵਾਂ ਭਾਂਡਾ, ਕੋਈ ਕੁਛ ਨਹੀਂ ਹੈਗਾ, ਤੇਰੀ ਤਸੱਲੀ ਕਰਾ ਕੇ ਤੈਨੂੰ ਬਹੁਤੀ ਗੱਲ ਆ, ਇਹ ਚ ਪਾਣੀ ਪਾ ਕੇ ਦਿਖਾ ਦਿੰਦੇ ਆ।
ਠੰਡਾ ਠੰਡਾ ਪਾ ਕੇ ਪਿਲਾ ਦਿਓ।
ਆਏ ਨਹੀਂ, ਤੂੰ ਮੈਨੂੰ ਪਤਾ ਤੂੰ ਠੰਡਾ ਪੀ ਕੇ ਬਾਹਰ ਜਾਣਾ।
ਪਹਿਲਾਂ ਪੈਸੇ ਦਿਖਾ, ਹੈਗੇ ਨੇ?
ਉਹ ਹੈਗੇ ਨੇ ਗੁਰੂ। ਐ ਕਰ, ਬੰਬ ਤਾਂ ਮੇਰੇ ਕਰ ਦਿੱਤਾ ਪੈਕ, ਇੱਕ ਗਲਾਸ ਕਰ ਦੇ ਮੇਰਾ, ਠੀਕ ਆ?
ਉਹ ਨਹੀਂ ਲੈਣੇ, ਗੜਬੜੇ ਨਹੀਂ ਲੈਣੇ ਹੈਗੇ?
ਗੜਬੜੇ ਆਹ ਪਤੰਗ।
ਆਹੋ ਆਹੋ, ਗੜਬੜੇ ਲੈਣੇ ਨਹੀਂ ਬਾਈ?
ਉਹ ਨਾ ਯਾਰ, ਕਾਹਨੂੰ ਮੈਂ ਨਹੀਂ।
ਇਹਦਾ ਉੱਡਦੇ ਬੜੇ ਸੋਹਣੇ ਲੱਗਦੇ, ਨਾਲੇ ਜਵਾਕਾਂ ਨੂੰ ਆਨੰਦ ਆਊਗਾ ਦੇਖਦਿਆਂ ਨੂੰ।
ਉਹ ਫਿਰ ਉੱਡਦਾ ਚੱਕਰ ਆਏ ਆ ਨਾ ਤੇਰਾ, ਉੱਡੂਗਾ ਕਿਸੇ ਦੇ ਗਲ ਚ ਨਾ ਪੈ ਜੇ ਗਿਰ ਕੇ।
ਆ ਰਾਹ ਦੇ ਦੋ ਭਾਈ ਸਾਹਿਬ ਨੂੰ ਮਾੜਾ ਜਿਹਾ। ਨਹੀਂ ਨਹੀਂ, ਗਾਲ 'ਚ ਨਹੀਂ ਪੈਂਦਾ ਵੀਰੇ, ਇਹ ਉੱਤੇ ਐ ਉੱਡ ਕੇ ਤਾਂ ਉਹ ਜਾ ਕੇ ਬੁੱਝ ਕੇ ਥੱਲੇ ਲੈਂਦੇ ਨੇ।
ਆ ਨਹੀਂ ਲੈਣਾ ਯਾਰ, ਆ ਵਧੀਆ ਨਹੀਂ।
ਅੱਛਾ, ਇਹ ਗ੍ਰੀਨ ਫਰੈਂਡਲੀ ਅਸੀਂ ਇਹਨੂੰ ਵੈਸੇ ਦੀਵਾਲੀ ਨੂੰ ਪ੍ਰਮੋਟ ਕਰਦੇ ਆ, ਤਾਂ ਕਰਕੇ ਤੁਹਾਨੂੰ ਦੱਸ ਰਹੇ ਸੀ।
ਗਿਫਟ ਗੁਫਟ ਦੇ ਦਿਓ ਨਾਲ ਸਾਨੂੰ ਉਹ।
ਗਿਫਟ ਦੇ ਦਾਂਗੇ।
ਉਹ ਲక్ష్ਮੀ ਮਾਤਾ ਦਾ ਕੀ ਆ ਉਹ ਚ ਪਾਇਆ ਵਾ?
ਕੀ ਚ?
ਆ ਲక్ష్ਮੀ ਮਾਤਾ ਬੈਠੀ ਆ ਇੱਥੇ।
ਇੱਧਰ?
ਆਹ ਹਾਂ, ਆਹ ਮਾਤਾ ਵਾਲਾ ਇਹ ਚ ਕੀ ਆ?
ਆਹਾਂ, ਇਹ ਲక్ష్ਮੀ ਨਹੀਂ ਹੈ ਵੀਰੇ, ਇਹ ਨਟਰਾਜ ਹੈ ਇਹ।
ਆ ਉੱਪਰਲਾ ਮਾਤਾ ਦਾ ਨਟਰਾਜ ਆ।
ਹਾਂ,
ਮੈਂ ਕਿਹਾ ਇਹ ਤਾਂ ਮਾਤਾ ਦਾ ਕੁਛ ਇਹ ਚ।
ਇਹ ਸ਼ੋਰਟ ਹੈ ਵੀਰੇ, ਇਹ ਵੀ ਸ਼ੋਰਟ ਹੈ, ਸਿੰਗਲ ਸ਼ੋਟ ਹੈ ਇਹ।
ਨਹੀਂ, ਉੱਪਰ ਜਾ ਕੇ ਕਿਵੇਂ?
ਉੱਪਰ ਜਾ ਕੇ ਐ ਬਰੂਮ ਐ ਐ ਖਿੱਲਰ ਜਾਂਦਾ।
ਨਾ ਐ ਕਿਹੜਾ ਹੁੰਦਾ ਡੂ ਪਹਿਲੀ ਵਾਰ ਠਾਹ ਕਰਦੇ ਨੇ ਉੱਪਰ ਜਾ ਕੇ ਵੀ do do.
ਹੋਰ ਕਿਵੇਂ ਫਿਰ ਇਹਨੇ ਮੈਂ ਲਾਇਆ ਹਿਸਾਬ ਤੇ ਨੇ ਚਲਾਈ ਪੁੱਤਰ ਸਾਰੀ ਉਮਰ ਉਹਨੇ ਉਹ 20 20 50 50 ਵਾਲੀਆਂ ਆਹ ਜਿਹੜੀਆਂ ਆ ਚੀਕਾਂ ਮਾਰਦੀਆਂ ਜਾਂਦੀਆਂ। 25 ਤੋਂ 3000 ਰੁਪਏ ਖਰਚਾ ਹੋ ਗਿਆ ਤੇਰਾ ਇਹ ਤੋਂ ਪਹਿਲਾਂ।
ਆਪਾਂ ਨੂੰ ਸੱਚ ਉਹ ਚਾਹੀਦੇ ਨੇ ਬਦਾਮ ਕਾਜੂ ਜੇ।
ਬਦਾਮ ਕਾਜੂ ਅੰਦਰ
ਉਹ ਨਹੀਂ, ਗਿਫਟ ਉਹ ਬਣਿਆ ਵਾ, ਟੋਕਰੀ ਜੀ ਬਣਾਈ ਵੀ।
ਟੋਕਰੀਆਂ ਹੈਗੀਆਂ ਨੇ, ਗਿਫਟ ਪੈਕ ਕਹਿੰਦੇ ਨੇ ਉਹਨਾਂ ਨੂੰ।
ਹਾਂ, ਗਿਫਟ ਵਾਲੇ ਉਹ ਆਪਾਂ ਨੇ ਗਿਫਟ ਦੇਣਾ ਆੜੀ ਨੂੰ, ਤਾਂ ਕਰਕੇ।
ਹਾਂ, ਗਿਫਟ ਦੇ ਦਿਓ ਭਾਈ ਸਾਹਿਬ ਸਾਨੂੰ, ਭਾਦਾ ਆੜੀ ਮੇਰੇ ਭਾ ਦਾ ਬਾਹਰ ਲਿਆ ਕੇ ਸਿੱਟ ਦੇ, ਮੈਨੂੰ ਕੀ ਆ, ਉਹਦਾ ਪੈਸੇ ਲੈਣੇ ਨੇ।
ਉਹ ਨਹੀਂ ਨਹੀਂ, ਕਿਵੇਂ ਲਾਇਆ?
ਉਧਰ ਪਏ ਨੇ ਪੈਕ ਕਰਕੇ ਲਾਏ ਨੇ, ਵੱਖੋ ਵੱਖਰੇ ਹੋਣੇ, ਸਾਈਜ਼ ਤੇ ਵੱਖਰੇ ਵੱਖਰੇ ਡਿਪੈਂਡ ਕਰਦਾ।
ਆਹ ਦਿਖਾਈ ਯਾਰ ਆਪਾਂ ਨੂੰ ਇੱਕ।
ਵੀਰੇ ਆਹ ਦੇਖੋ ਕਿੱਡੀ ਸੋਹਣੀ ਆ
ਕਿੰਨੇ ਦੀ ਆ?
ਇਹ। ਬਾਜ਼ਾਰ 'ਚ ਤਾਂ 770 ਦੀ ਵੇਚੀ ਦੀ ਆ, ਤੁਹਾਨੂੰ 700 ਦੀ ਲਾ ਦਾਂਗੇ ਇਹ।
ਅੰਨੇ ਕੋ 700 ਰੁਪਏ ਦੇ।
ਉਹ ਵੀਰੇ ਤੁਸੀਂ ਖੁੱਲੇ ਲੈ ਕੇ ਖਾ ਲਓ ਯਾਰ, ਫੇਰ ਨਾਲੇ ਪੈਕਿੰਗਾਂ ਭਾਲਦਾ, ਨਾਲੇ ਗਿਫਟ ਭਾਲਦਾ।
ਉਹ ਪਤਾ ਤਾਂ ਪਲੇਟ ਦਾ ਹੀ ਰੇਟ ਲਾਇਆ ਵਾ, ਅੰਨੇ ਤਾਂ ਬਦਾਮ ਆ ਜਾਂਦੇ ਨੇ।
ਨਹੀਂ ਨਹੀਂ, ਪਲੇਟ ਵੀ ਇਹਦੇ ਵਿੱਚ ਸ਼ਾਨਦਾਰ ਪਲੇਟ ਹੈ।
ਕਈ ਕਿ ਚਾਂਦੀ ਵੀ ਘੋਲ ਕੇ ਪਾਈ ਵੀ ਆ, ਲਾਈ ਵੀ ਆ।
ਨਹੀਂ ਨਹੀਂ ਵੀਰੇ, ਚਾਂਦੀ ਦੀ ਨਹੀਂ, ਇਹਦੇ ਅੰਦਰ ਪਿੱਤਲ ਦੀ ਪਲੇਟ ਹੈ।
ਉਹ ਯਾਰ ਪਲੇਟ ਤੂੰ ਸਹੀ ਸਹੀ ਲਾ ਰੇਟ।
ਵੀਰੇ 700 ਰੁਪਏ ਤੁਹਾਨੂੰ ਬਿਲਕੁਲ ਜੈਨੂਅਨ ਦੱਸਿਆ, ਇਦੋਂ ਸਹੀ ਹੋਰ ਮੈਂ ਦੱਸ ਵੀ ਪੱਲਿਓਂ ਪਾ ਕੇ ਥੋੜੀ ਵੇਚਣਾ।
ਚੱਲ ਇੱਕ ਆਹ ਕਰ ਦੇ ਯਾਰ।
ਇੱਕ ਆਹ ਕਰ ਦਿੰਦੇ, ਇੱਕ ਆਹ ਕਰ ਦਿੰਦੇ, ਇੱਕ ਆਹ ਹੋ ਗਈ। ਹੋਰ ਦੱਸੋ
ਹੋਰ ਆਪਾਂ ਨੂੰ ਬੰਬ ਯਾਰ ਤੂੰ ਦਿੱਤੇ ਨਹੀਂ, ਚਾਰ ਕੁ ਬੰਬ ਦਿੱਤੇ ਨੇ, ਹੋਰ ਵੀ ਦੇ ਦੇ ਬੰਬ।
ਤੁਸੀਂ ਲੈਂਦੇ ਨਹੀਂ, ਤੁਸੀਂ ਇੱਧਰ ਨੂੰ ਆ ਗਏ।
ਆ ਯਾਰ ਤੋਤਾ ਛਾਪਿਆ ਵੇ ਤੇ ਉੱਪਰ ਆ ਬੰਬ ਦੇ, ਤੋਤਾ ਬੋਲੂਗਾ?
ਛੋਟਾ ਆਹ ਇਹ ਤੋਤਾ ਬ੍ਰਾਂਡ ਹੈ ਵੀਰੇ ਇਹ।
ਅੱਛਾ, ਮੈਂ ਕਿਹਾ ਤੋਤੇ ਮੈਂ ਬੋਲੂ ਕਿਤੇ ਬੰਬ।
ਹਾਂ, ਇਹ ਠਾ ਨਹੀਂ ਕਰਦਾ, ਇਹ ਟੀ ਟੀ ਕਰਦਾ ਉਹਦੇ ਨਾਲ ਹੁਣ ਮਰੀ ਨਾ। ਇਹ ਕੰਪਨੀ ਦਾ ਨਾਮ ਹੈ ਵੀਰੇ ਤੋਤਾ, ਤੋਤਾ ਬ੍ਰਾਂਡ।
ਅੱਛਾ ਤੋਤਾ ਲਾਲ ਜਿਹਾ ਤਾਂ ਹੋਇਆ ਹੋਇਆ ਪਹਿਲੀ ਗੁੱਸੇ ਚ ਆ ਯਾਰ।
ਨਹੀਂ ਨਹੀਂ, ਲਾਲ ਰੰਗ ਦਾ ਤੋਤਾ ਇਹ, ਤਾਂ ਹੀ ਫੁੱਟੂਗਾ ਫਿਰ।
ਆ ਕਿਵੇਂ ਲਾਇਆ?
ਇਹ ਪੈਕਟ ਦੇਣਾ ਤੈਨੂੰ 50 ਰੁਪਏ ਦਾ।
ਆ ਛੋਟਾ,
ਆ ਰਾਹ ਦੋ ਮਾੜਾ ਜਿਹਾ ਭਾਈ ਸਾਹਿਬ ਨੂੰ।
ਆ ਛੋਟਾ ਕਿਵੇਂ ਆ ਬੰਬ?
ਇਹ ਛੋਟਾ 40 ਰੁਪਏ।
ਫਿਰ ਮੈਂ ਬੜਾ ਨਹੀਂ ਲੈ ਲੂੰ, ਇਹ ਚ ਵੱਧ ਬੈਨੀਫਿਟ ਆ ਮੈਨੂੰ।
ਫਿਰ ਮੈਂ ਤਾਂ ਹੀ ਤਾਂ ਤੁਹਾਨੂੰ ਕਿਹਾ ਆਹ ਚੀਜ਼ ਦਿਖਾਈਏ ਪਹਿਲਾਂ। ਹੋਰ ਕੀ ਲੈਣਾ?
ਹਾਂ, ਆ ਗਿਆ, ਆ ਗਿਆ ਆਪਣੇ ਉਹਨਾਂ ਤੇ।
ਠਾ ਠਾ। ਓਹੋ, ਚਲਾ ਕੇ ਦੇਖਣਾ ਕਿਤੇ ਚੱਲੂ।
ਮੈਨੂੰ ਪਤਾ ਇਹ ਤੂੰ ਸਾਰੀ ਉਮਰ ਤੇ ਨਹੀਂ ਕੁਛ। ਤੂੰ ਆਪਣਾ ਹੀ ਲੈ ਰਿਹਾ ਨਾ, ਸਹੀ ਦੱਸ, ਕੋਈ ਜਵਾਕ ਜਵਾਕ ਨਹੀਂ ਹੈਗਾ।
ਉਹ ਜਵਾਕ ਤਾਂ ਕਹਿਣਾ ਵੀ ਸ਼ੌਂਕ ਪੂਰੇ ਲਈਏ।
ਵੀਰੇ, ਆ ਬੰਦੂਕ ਲੈਣੀ ਆ?
ਆ ਕੀ ਆ, ਗੋਲੀਆਂ?
ਇਹ ਨਹੀਂ ਨਹੀਂ, ਇਹ ਬੰਬ ਨੇ ਇਹ।
ਆਹੋ, ਗੋਲੀਆਂ।
ਹਾਂ, ਇਹਨਾਂ ਦੀਆਂ ਗੋਲੀਆਂ ਇਹ ਚ ਪੈਂਦੀਆਂ ਨੇ, ਇਹ ਰੌਂਦ ਨੇ, ਰੌਂਦ। ਇਧਰ ਹੋ ਰਾਹ ਦੇ ਮਾੜਾ ਜਿਹਾ।
ਰੌਂਦ।
ਰੌਂਦ ਨੇ ਵੀਰੇ, ਬੰਦੂਕ ਚ ਪੈ ਕੇ ਚੱਲਦੇ ਨੇ ਇਹ।
ਅੱਖਾਂ ਤਾਂ ਨਹੀਂ, ਉਹ ਤਾਂ ਨਹੀਂ ਮਾਰਨਗੇ?
ਨਹੀਂ ਨਹੀਂ, ਇਹ ਲਾਈਟ ਛੱਡਦਾ ਪੂਰੀ ਲਾਲ, ਐ ਪਤਾ ਲੱਗਦਾ ਹਵਾ ਚ ਉੱਤੇ ਗਏ ਦਾ।
ਬਸ ਠੀਕ। ਤੂੰ ਐਂ ਕਰ, ਇਹਨਾਂ ਦੇ ਵਿੱਚੋਂ ਇੱਕ ਇੱਕ ਸਾਰੇ ਪੀਸ ਕਰ ਦੇ। ਜੋ ਮੈਨੂੰ ਜੇ ਬਿੱਲ ਕਰਕੇ ਦੱਸ ਦੇ, ਤੈਨੂੰ ਆਨਲਾਈਨ ਪੇਮੈਂਟ ਕਰਦਾ, ਠੀਕ ਆ?
ਠੀਕ ਹੈ।
ਓਕੇ, ਸਾਰੇ ਹੋ ਜੂ?
ਸਾਰਾ ਹੋ ਜਾਊਗਾ।
ਬਾ ਇੱਕ ਐਂ ਕਰੀ, ਉਹ ਬਦਾਮਾਂ ਦਾ ਯਾਦ ਨਾਲ ਕਰਦੀਂ, ਠੀਕ ਆ?
ਐਵੇਂ ਕਰੋ ਵੀਰੇ, ਇੱਕ ਪੈਕਟ ਇਹਨੂੰ ਉਹਦਾ ਫ੍ਰੀ ਦੇ ਦਿਓ, ਗਿਫਟ ਦੇ ਦਿਓ ਹਨਾ, ਰੇਟ ਲਾ ਕੇ ਦੱਸ ਦਿਓ ਕਿੰਨਾ ਹੋਗਾ ਟੋਟਲ ਕਰਕੇ।
ਨਾ, ਜਿਹੜਾ ਐਂ ਕਰ, ਜਿਹੜਾ ਫ੍ਰੀ ਵਾਲੀ ਚੀਜ਼ ਆ ਉਹ ਦੇ ਦਿਓ ਪਹਿਲਾਂ ਮੈਨੂੰ।
ਨਹੀਂ ਨਹੀਂ, ਐਂ ਨਹੀਂ ਹੁੰਦਾ।
ਉਹ ਫ੍ਰੀ
ਆ ਜਾਓ ਮਾੜਾ ਜਿਹਾ, ਇਹਨਾਂ ਨੂੰ ਰੇਟ ਦੱਸ ਦਿਓ ਸਾਰਾ ਟੋਟਲ ਲਾ ਕੇ ਕਿੰਨੇ ਬਣਨਗੇ।
ਨਾ ਨਾ, ਜਿਹੜੀ ਫ੍ਰੀ ਵਾਲੀ ਚੀਜ਼ ਆ ਉਹ ਦੇ ਦਿਓ ਮੈਨੂੰ।
ਉਹੀ ਕਹਿ ਦੀ 5-6 ਹਜ਼ਾਰ ਬਣ ਗਿਆ।
ਐ ਨਹੀਂ, ਉਹ ਤਾਂ ਠੀਕ ਆ, ਤੂੰ ਐਂ ਕਹਿ।
ਆ ਵੀਰੇ, ਰੇਟ ਲਾ ਕੇ ਆ ਇੱਕ ਇਹਨਾਂ ਨੂੰ ਆ ਗਿਫਟ ਦੋ ਫ੍ਰੀ ਵਾਲਾ ਜਿਹੜਾ ਆਪਾਂ ਯਾਨੀ ਕਿ।
4500 ਬਿੱਲ ਬਣ ਗਿਆ।
ਅੱਛਾ ਜੀ, ਤੇ ਆ ਸਾਡੇ ਵੱਲੋਂ ਸਿੰਗਲਾ ਪ੍ਰੋਵੀਜ਼ਨਲ ਸਟੋਰ ਵੱਲੋਂ ਤੁਹਾਨੂੰ ਯਾਨੀ ਕਿ ਇਹ ਗਿਫਟ ਜਿਹੜਾ ਤੁਹਾਨੂੰ ਦਿੱਤਾ ਜਾ ਰਿਹਾ
ਤੁਹਾਨੂੰ
ਬਹੁਤ Thank you, ਧੰਨਵਾਦ ਤੁਹਾਡਾ।
ਸਪੈਸ਼ਲੀ ਤੁਹਾਨੂੰ। ਹਾਂ।
ਦੀਵਾਲੀ ਦਾ ਤੁਹਾਨੂੰ ਵੀ ਲੱਖ ਲੱਖ ਵਧਾਈਆਂ। ਠੀਕ ਹੈ ਜੀ।
ਜਿਹੜੇ ਬੰਦੇ ਤੁਹਾਡੀ ਵੀਡੀਓ ਦੇਖ ਕੇ ਆਣਗੇ, ਉਹਨਾਂ ਨੂੰ ਵੀ ਕੁਝ ਨਾ ਕੁਝ ਗਿਫਟ ਜਿਹੜਾ ਜ਼ਰੂਰ ਦਿੱਤਾ ਜਾਊਗਾ।
ਸਾਡੀ ਵੀਡੀਓ ਦੇਖ ਕੇ ਜਰੂਰ ਆਇਓ, ਠੀਕ ਆ? ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰ ਲਿਓ। ਬਾਈ ਦੀ ਦੁਕਾਨ ਤੇ ਜਰੂਰ ਪਹੁੰਚਿਓ, ਸਾਰਾ ਸਮਾਨ ਜੈਨੂਅਨ ਤੇ ਵਧੀਆ ਸਸਤੇ ਰੇਟਾਂ ਤੇ ਮਿਲਦਾ ਹੈ।
ਕਿਤੇ ਜਾਣ ਦੀ ਲੋੜ ਨਹੀਂ।
ਜਾਣ ਦੀ ਲੋੜ ਨਹੀਂ ਹੈਗੀ।
ਗਿਫਟ ਪੈਕ, ਭਾਂਡੇ, ਧਨਤੇਰਸ ਦਾ ਸਮਾਨ, ਪਟਾਕੇ, ਸਭ ਕੁਝ ਇੱਥੇ ਜਿਹੜਾ ਅਵੇਲੇਬਲ ਆ। ਅੰਦਰੋਂ ਕਰਿਆਨੇ ਦਾ ਸਮਾਨ A to Z। ਮਾਲ ਕਹਿ ਲਓ ਤੁਸੀਂ, ਦੁਕਾਨ ਨਹੀਂ ਕਹਿਣਾ, ਮਾਲ ਕਹਿ ਸਕਦੇ ਇਨ ਸ਼ੋਰਟ।
ਤੇ ਲਹਿਲ ਦੇ ਵਿੱਚ ਹੈਗੀ ਆ, ਗੁਰਦੁਆਰਾ ਦੇ ਸਾਹਮਣੇ ਸ਼ਾਪ ਆ ਬਾਈ ਦੀ, ਠੀਕ ਹੈ? ਤੁਸੀਂ ਜਰੂਰ ਪਹੁੰਚਿਓ, A to Z ਸਾਰਾ ਸਮਾਨ ਮਿਲਦਾ ਬੈਸਟ ਰੇਟਾਂ ਤੇ।
ਧੰਨਵਾਦ।